ਮੂਵੀ ਕਿੱਦਾਂ ਲੱਗੀ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
उसमें फैमिली की इम्पोर्टेंस, ऐसी बहुत अच्छी मॉरल स्टोरीज अच्छी लगी मुझे।
अब आप अपनी फैमिली का ध्यान रखो, मम्मा पापा का ध्यान रखोगे?
हाँ जी।
और उससे हमें काफ़ी कुछ सीखने को मिलता है कि सबकी हमें वैल्यू करनी चाहिए, अपने टाइम की भी।
ਬਹੁਤ ਵਧੀਆ ਮੂਵੀ ਸੀ ਜੀ, ਬਹੁਤ ਸੋਹਣੀ ਫੈਮਿਲੀ ਮੂਵੀ ਸੀ, ਦੇਖਣ ਵਾਲੀ ਮੂਵੀ ਹੈ, ਬਹੁਤ ਮਜ਼ੇਦਾਰ ਸੀਨ ਸੀਗੇ।
ਆਹ ਸਭ ਤੋਂ ਰਿਸਪੈਕਟ ਦੱਸੀ ਆ ਵੱਡਿਆਂ ਦੀ ਵੀ ਆਪਣੀਆਂ ਇੱਛਾਵਾਂ ਨੂੰ ਵੀ ਬੱਚੇ ਭੁੱਲ ਜਾਂਦੇ ਆ, ਆਪਣੀਆਂ ਇੱਛਾਵਾਂ ਲੈ ਕੇ ਮਾਂ ਬਾਪ ਨੂੰ ਭੁੱਲ ਜਾਂਦੇ ਆ, ਤਾਂ ਕਦਰ ਕਰਨੀ ਚਾਹੀਦੀ ਆ। ਅਸੀਂ ਹੁਣ ਕਹਿੰਦੇ, ਮੇਰਾ ਭਤੀਜਾ, ਅਸੀਂ ਕੱਲ੍ਹ ਸਲਾਹ ਬਣਾਈ ਹੈ ਕਿ ਅਸੀਂ ਨਾ ਆਪਣੇ ਸਾਡੇ ਗਲੀ ਦੇ ਵਿੱਚ ਜਿੱਦਾਂ ਗਲੀ ਵਾਲਿਆਂ ਨੂੰ ਅਸੀਂ ਕਵਾਂਗੇ ਵੀ ਚਲੋ ਅਸੀਂ ਟਿਕਟ ਲਗਾਵਾਂਗੇ।
ਇੱਦਾਂ ਦੀਆਂ ਮੂਵੀਆਂ ਬਣਨੀਆਂ ਚਾਹੀਦੀਆਂ ਹੈ ਕਿ ਬੱਚਿਆਂ ਨਾਲ ਬੈਠ ਕੇ ਅਸੀਂ ਮੂਵੀ ਦਿਖਾਈ, ਸ਼ਾਇਦ ਬੱਚਿਆਂ ਨੂੰ ਥੋੜ੍ਹਾ ਪਤਾ ਲੱਗੂਗੀ ਪੇਰੈਂਟਸ ਦੀ ਇੰਪੋਰਟੈਂਟ ਕੀ ਹੁੰਦੀ ਹੈ।
ਮੈਂ ਤਾਂ ਅੱਗੇ ਹਜ਼ੂਰ ਸਾਹਿਬ ਗਈ, ਮੈਂ ਵੇਖ ਕੇ ਅੱਜ ਮਨ ਖੁਸ਼ ਹੋ ਗਿਆ ਮੇਰਾ ਵੀ ਫੇਰ ਬਾਬਾ ਜੀ ਦੇ ਦਰਸ਼ਨ ਹੋ ਗਏ ਮੇਰੇ। ਬਹੁਤ ਵਧੀਆ, ਬਹੁਤ ਵਧੀਆ।
ਦੇਖੋ ਜੀ, ਸਿੱਖਣ ਨੂੰ ਇਹ ਮਿਲਦਾ, ਸਭ ਤੋਂ ਪਹਿਲਾਂ ਤਾਂ ਪੇਰੈਂਟਸ ਦੀ ਰਿਸਪੈਕਟ ਕਰੋ। Ludhiana ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਸਾਰੇ ਜਾਣੇ ਇਸ ਮੂਵੀ ਨੂੰ ਪਹਿਲ ਦੇ ਆਧਾਰ ਤੇ ਜ਼ਰੂਰ ਦੇਖ ਕੇ ਆਓ।
ਜੋ ਅਸੀਂ ਬੱਚਿਆਂ ਨੂੰ ਛੋਟੇ ਹੁੰਦੇ ਉਹਨਾਂ ਦੀ ਝੋਲੀ 'ਚ ਪਾਇਆ, ਸਾਨੂੰ ਉਹੀ ਵਾਪਸ ਮਿਲਦਾ ਹੈ। ਬੁਢਾਪੇ 'ਚ ਆ ਕੇ ਸਾਨੂੰ ਉਹੀ ਵਾਪਸ ਮਿਲਦਾ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ 5 star movie review show. So ਦੋਸਤੋ, ਇਸ ਵੇਲੇ ਆਏ ਹਾਂ Ludhiana ਸ਼ਹਿਰ ਦੇ V2V cinema ਘਰ ਤੇ ਔਰ ਅੱਜ ਰਿਵਿਊ ਕਰਾਂਗੇ ਜੀ ਅਰਦਾਸ ਮੂਵੀ ਦਾ। ਤੁਹਾਨੂੰ ਦੱਸਦਾ ਕਿ ਅਰਦਾਸ ਮੂਵੀ ਨੇ Ludhiana ਵਾਸੀਆਂ ਦਾ ਦਿਲ ਜਿੱਤ ਲਿਆ। ਮੂਵੀ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ। ਖਾਸ ਤੌਰ ਤੇ ਇੱਕ ਫਿਲਮ ਜਦੋਂ ਤੁਸੀਂ ਦੇਖੋਗੇ ਤੇ ਇੱਕ ਫਿਲਮ ਜਿਹੜੀ ਹੈ ਮੈਸੇਜ ਦੇ ਰਹੀ ਹੈ ਕਿ ਕਿੰਨਾ ਜ਼ਰੂਰੀ ਹੈ ਆਪਣੀ ਫੈਮਿਲੀ ਨੂੰ ਟਾਈਮ ਦੇਣਾ। ਔਰ ਵੱਡੀ ਗੱਲ ਹੈ ਕਿ ਮੂਵੀ ਦੇਖਣ ਤੋਂ ਬਾਅਦ V2V ਚਾਈ ਸਿਨੇਮਾ 'ਚ ਦਰਸ਼ਕਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਖਾਸ ਰਿਪੋਰਟ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਇੰਦਰਜੀਤ ਸਿੰਘ।
ਮੂਵੀ ਕਿੱਦਾਂ ਲੱਗੀ ਅਰਦਾਸ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
ਕੀ ਖਾਸ ਲੱਗਿਆ ਮੂਵੀ?
ਖਾਸ ਸਭ ਤੋਂ ਰਿਸਪੈਕਟ ਦੱਸੀ ਆ ਵੱਡਿਆਂ ਦੀ ਵੀ ਆਪਣੀਆਂ ਇੱਛਾਵਾਂ ਨੂੰ ਵੀ ਬੱਚੇ ਭੁੱਲ ਜਾਂਦੇ ਆ, ਆਪਣੀਆਂ ਇੱਛਾਵਾਂ ਲੈ ਕੇ ਮਾਂ ਬਾਪ ਨੂੰ ਭੁੱਲ ਜਾਂਦੇ ਆ, ਤਾਂ ਕਦਰ ਕਰਨੀ ਚਾਹੀਦੀ ਆ। ਸਭ ਤੋਂ ਬੈਸਟ ਰੋਲ ਗੁਰਪ੍ਰੀਤ ਘੁੱਗੀ ਜੀ ਦਾ, ਗਿੱਪੀ ਗਰੇਵਾਲ ਜੀ ਦਾ ਅਤੇ ਬਹੁਤ ਬਹੁਤ ਵਧੀਆ ਹੈ।
ਉਹ ਪ੍ਰਿੰਸ ਕਵਲਜੀਤ ਹੁੰਦੇ ਸੀ, ਨਿਰਮਲ ਰਿਸ਼ੀ ਜੀ ਵੀ ਨੇ ਹੈਗੇ ਨੇ।
ਉਹ ਤਾਂ ਚਲੋ ਪਦਮ ਸ਼੍ਰੀ ਹੈ ਨਿਰਮਲ ਰਿਸ਼ੀ ਜੀ, ਉਹ ਤਾਂ ਹੈਗੇ ਹੀ ਹੈਗੇ ਆ। ਉਹਨਾਂ ਦਾ ਰੋਲ ਕਾਫੀ ਵਧੀਆ। ਸਰਦਾਰ ਜੀ ਬਹੁਤ ਸੋਹਣੇ, ਬਹੁਤ ਸੋਹਣੇ ਸੌਂਗ ਆ ਬਹੁਤ।
Song ਕਿੱਦਾਂ ਲੱਗਿਆ ਫਿਲਮ ਦੇ? ਸਰਦਾਰ ਸੋਈ ਦੇ।
ਅਸੀਂ ਹੁਣ ਕਹਿੰਦੇ, ਮੇਰਾ ਭਤੀਜਾ, ਅਸੀਂ ਕੱਲ੍ਹ ਸਲਾਹ ਬਣਾਈ ਹੈ ਕਿ ਅਸੀਂ ਨਾ ਆਪਣੇ ਸਾਡੇ ਗਲੀ ਦੇ ਵਿੱਚ ਜਿੱਦਾਂ ਗਲੀ ਵਾਲਿਆਂ ਨੂੰ ਅਸੀਂ ਕਵਾਂਗੇ ਵੀ ਚਲੋ ਅਸੀਂ ਟਿਕਟ ਲਗਾਵਾਂਗੇ।
ਅੱਛਾ, Song ਕਿੱਦਾਂ ਲੱਗਿਆ ਫਿਲਮ ਦੇ?
ਸੌਂਗ ਬਹੁਤ ਵਧੀਆ ਜੀ, ਓਕੇ।
ਔਰ ਮੈਸੇਜ ਕੀ ਲੈ ਕੇ ਜਾ ਰਹੇ ਹੋ ਫਿਲਮ ਤੋਂ ਹੁਣ?
ਮੈਸੇਜ ਇਹੀ ਹੈ ਕਿ ਬਿਹੇਵੀਅਰ ਗੁੱਡ ਹੋਣਾ ਚਾਹੀਦਾ। ਜੇ ਕਦੇ ਵੀ ਆਪਾਂ ਨੂੰ ਕੋਈ ਮੰਨ ਲਓ ਕਿਸੇ ਤੋਂ ਕੋਈ ਮਿਸਟੇਕ ਹੋ ਵੀ ਜਾਂਦੀ ਹੈ, ਗਲਤੀ ਹੋ ਵੀ ਜਾਂਦਾ, ਉਸ ਨੂੰ ਪਹਿਲਾਂ ਉਹਦੇ ਬਾਰੇ ਆਪਾਂ ਨੂੰ ਸੋਚਣਾ ਚਾਹੀਦਾ ਵੀ ਉਹ ਕਿਉਂ ਕੀਤੀ ਉਹਨੇ।
ਮਤਲਬ ਪੈਨਿਕ ਨਹੀਂ ਹੋਣਾ ਚਾਹੀਦਾ ਮੈਂ ਦਾ, ਨਿਮਰਤਾ ਚ ਰਹਿਣਾ, ਪਹਿਲਾਂ ਲੋਕ ਰਹਿੰਦੇ ਸੀ ਉਵੇਂ ਰਹਿਣਾ ਚਾਹੀਦਾ ਹੈ।
ਹਾਂ ਹਾਂ, ਹਾਂਜੀ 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 ਹਾਂਜੀ।
ਛੋਟੀ ਛੋਟੀ ਜਿੰਨਾਂ ਵਿੱਚੋਂ ਛੱਡ ਵੀ ਦੇਣਾ ਚਾਹੀਦਾ।
Yes yes.
ਠੀਕ ਹੈ, ਤੁਹਾਡਾ ਕੀ ਨਾਮ ਹੈ ਜੀ?
ਅਨੀਸ਼।
ਕਿੱਦਾਂ ਲੱਗੀ ਮੂਵੀ ਅਰਦਾਸ?
ਬਹੁਤ ਵਧੀਆ ਭਾਜੀ।
ਆਲ ਓਵਰ ਤੁਹਾਨੂੰ ਕਿੱਦਾਂ ਲੱਗੀ, ਮੈਂ ਸ਼ੁਰੂ ਤੋਂ ਲੈ ਕੇ end ਤੱਕ ਕਿੱਦਾਂ ਲੱਗੀ?
ਵਧੀਆ ਭਾਈ, ਸਾਰੇ ਸਾਰੇ ਆਪਣੇ ਫੈਮਿਲੀ ਨੂੰ ਦਿਖਾਓ, ਯਾਰ ਦੋਸਤਾਂ ਨੂੰ, ਸਾਰਿਆਂ ਨੂੰ ਦਿਖਾਓ, ਬਹੁਤ ਵਧੀਆ ਫਿਲਮ ਆ।
ਕੀ ਕਿੱਦਾਂ ਮਤਲਬ ਕਹਾਣੀ ਕਿੱਦਾਂ ਦੀ ਸੀ ਇਹਦੀ?
ਕਹਾਣੀ ਵਧੀਆ ਭਾਜੀ, ਵੀ ਜਦੋਂ ਪੇਰੈਂਟਸ ਵੱਡੇ ਹੋ ਜਾਂਦੇ ਆ ਤਾਂ ਆਪਾਂ ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਹੈ ਨਾ, ਵੀ ਆਪਾਂ ਨੂੰ ਉਹਨਾਂ ਨੂੰ ਵੀ ਰਿਸਪੈਕਟ ਕਰਨੀ ਚਾਹੀਦੀ ਆ ਕਿ ਜਦੋਂ ਕੰਮ ਦਾ ਟਾਈਮ ਹੁੰਦਾ, ਕੰਮ ਵੀ ਜ਼ਰੂਰੀ ਆ, ਲੇਕਿਨ ਪੇਰੈਂਟਸ ਨੂੰ ਇੰਪੋਰਟੈਂਸ ਦੇਣੀ ਵੀ ਬਹੁਤ ਜ਼ਰੂਰੀ ਆ। ਅਤੇ ਬਸ ਜੀ।
ਕੋਈ ਇਹੋ ਜਿਹਾ ਡਾਇਲੋਗ ਜਿਹੜਾ ਤੁਹਾਨੂੰ ਯਾਦ ਹੋ ਗਿਆ, ਬਹੁਤ ਚੰਗਾ ਲੱਗਿਆ?
ਯਾਰ ਨਹੀਂ ਭਾਜੀ, ਇੱਦਾਂ ਹੀ ਵਧੀਆ ਸਾਰਾ ਜੋ ਵੀ ਸੀ।
ਕੋਈ ਡਾਇਲੋਗ ਤੁਹਾਨੂੰ ਯਾਦ ਹੋ ਫਿਲਮ ਦਾ?
ਡਾਇਲੋਗ ਮੈਨੂੰ ਤਾਂ ਸਭ ਤੋਂ ਵਧੀਆ ਉਹੀ ਉਹਦਾ ਸਰਦਾਰ ਸੋਹੀ ਦਾ ਹੀ ਲੱਗਿਆ,
ਕੀ?
ਅਸ਼ਕੇ।
ਦੱਸ ਰਹੇ ਜੀ।
ਠੀਕ ਹੈ, ਆਲ ਓਵਰ ਐਂਟਿੰਗ ਬੈਸਟ ਹੈ।
ਹਾਂਜੀ, ਬਹੁਤ ਵਧੀਆ, ਸਾਰੇ ਦਿਖਾਓ।
ਸਭ ਤੋਂ ਵਧੀਆ ਨਾਮ ਪ੍ਰੋ ਮੈਕਸ, ਉਹ ਸਭ ਤੋਂ ਵਧੀਆ ਸੀਗਾ ਆਈਫੋਨ।
ਠੀਕ ਠੀਕ ਆ।
ਠੀਕ ਠੀਕ ਹੈ। ਗਿੱਪੀ ਦੀ ਐਕਟਿੰਗ ਕਿਵੇਂ ਲੱਗੀ?
ਵਧੀਆ ਲੱਗੀ।
ਚਲੋ ਠੀਕ ਹੈ ਮੈਮ, ਮੂਵੀ ਅਰਦਾਸ ਕਿੱਦਾਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ। ਇੱਦਾਂ ਦੀਆਂ ਮੂਵੀਆਂ ਬਣਨੀਆਂ ਚਾਹੀਦੀਆਂ ਹੈ ਕਿ ਬੱਚਿਆਂ ਨਾਲ ਬੈਠ ਕੇ ਅਸੀਂ ਮੂਵੀ ਦਿਖਾਈ, ਸ਼ਾਇਦ ਬੱਚਿਆਂ ਨੂੰ ਥੋੜ੍ਹਾ ਪਤਾ ਲੱਗੂਗੀ ਪੇਰੈਂਟਸ ਦੀ ਇੰਪੋਰਟੈਂਟ ਕੀ ਹੁੰਦੀ ਆ।
5 ਚੋਂ ਕਿੰਨੇ ਸਟਾਰ ਦੋਗੇ?
5।
ਤੇ ਗਿੱਪੀ ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ ਸਾਰਿਆਂ ਦੀ।
ਘੁੱਗੀ ਜੀ ਦੀ?
ਬਹੁਤ ਵਧੀਆ ਲੱਗੀ, ਬਹੁਤ ਵਧੀਆ।
ਹਾਂਜੀ ਮਾਤਾ, ਮੂਵੀ ਕਿਵੇਂ ਲੱਗੀ ਤੁਹਾਨੂੰ?
ਮੈਂ ਤਾਂ ਅੱਗੇ ਵੀ ਹਜ਼ੂਰ ਸਾਹਿਬ ਗਈ, ਮੈਂ ਵੇਖ ਕੇ ਅੱਜ ਮਨ ਖੁਸ਼ ਹੋ ਗਿਆ ਮੇਰਾ ਵੀ ਫੇਰ ਬਾਬਾ ਜੀ ਦੇ ਦਰਸ਼ਨ ਹੋ ਗਏ ਮੇਰੇ।
ਚਲੋ, ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਭਾਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਗਰੇਵਾਲ ਐਡਵੋਕੇਟ ਜੀ।
ਮੂਵੀ ਕਿਵੇਂ ਲੱਗੀ ਐਡਵੋਕੇਟ ਸਾਹਿਬ ਅਰਦਾਸ ਮੂਵੀ?
ਬਹੁਤ ਵਧੀਆ ਮੂਵੀ ਸੀਗੀ ਜੀ, ਬਹੁਤ ਵਧੀਆ।
ਕੀ ਸਿੱਖਣ ਨੂੰ ਮਿਲਦਾ ਮੂਵੀ ਤੋਂ?
ਦੇਖੋ ਜੀ, ਸਿੱਖਣ ਨੂੰ ਇਹ ਮਿਲਦਾ, ਸਭ ਤੋਂ ਪਹਿਲਾਂ ਤਾਂ ਪੇਰੈਂਟਸ ਦੀ ਰਿਸਪੈਕਟ ਕਰੋ, ਠੀਕ ਹੈ ਜੀ, ਤੇ ਬਾਕੀ ਮਹਾਰਾਜ ਨਾਲ ਵੀ ਜੋੜਿਆ ਜਾਂਦਾ ਹੈ ਨਾ। ਹਜੂਰ ਸਾਹਿਬ ਗੁਰਦੁਆਰਾ ਦੇ ਦਰਸ਼ਨ ਐਂ ਲੱਗਦਾ ਵੀ ਜਿਵੇਂ ਲਾਈਵ ਹੋ ਗਏ ਨੇ, ਵੀ ਅਸੀਂ ਉੱਥੇ ਹੀ ਫਿਰ ਰਹੇ ਹਾਂ ਇੱਕਦਮ। ਬਹੁਤ ਸਿੱਖਿਆਵਾਂ ਮਿਲਦੀਆਂ ਜੀ।
ਅੱਛਾ, ਕਿਰਦਾਰਾਂ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਕਿਰਦਾਰ ਤੁਹਾਨੂੰ ਵਧੀਆ ਲੱਗਿਆ ਹੈ?
ਸਾਰਿਆਂ ਦੇ ਕਿਰਦਾਰ ਬਹੁਤ ਵਧੀਆ ਸੀਗੇ ਜੀ।
ਗਿੱਪੀ ਦਾ ਕਿਵੇਂ ਲੱਗਿਆ?
ਗਿੱਪੀ ਦਾ ਸਭ ਤੋਂ ਵਧੀਆ ਸੀਗਾ ਜੀ ਕਿਰਦਾਰ, ਬਹੁਤ ਵਧੀਆ ਸੀਗਾ।
ਗੁਰਪ੍ਰੀਤ ਘੁੱਗੀ ਜੀ ਦਾ?
ਉਹਨਾਂ ਦਾ ਵੀ ਬਹੁਤ ਵਧੀਆ ਸੀ ਸਾਰੀ ਫਿਲਮ ਦੇ।
ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
Ludhiana ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਸਾਰੇ ਜਾਣੇ ਇਸ ਮੂਵੀ ਨੂੰ ਪਹਿਲ ਦੇ ਆਧਾਰ ਤੇ ਜ਼ਰੂਰ ਦੇਖ ਕੇ ਆਓ।
ਕੀ ਲੱਗਿਆ ਫਿਲਮ ਦੇ ਵਿੱਚ ਤੁਹਾਨੂੰ?
ਮਤਲਬ ਸਾਰੇ ਰਿਲੇਸ਼ਨ ਉਹਨਾਂ ਨੇ ਐਕਸਪ੍ਰੈਸ ਕੀਤਾ ਮੂਵੀ 'ਚ, ਬਹੁਤ ਵਧੀਆ ਲੱਗਿਆ।
ਐਜ਼ ਯੂਥ ਕੀ ਸਿੱਖਣ ਨੂੰ ਮਿਲਿਆ ਫਿਲਮ ਦੇ ਵਿੱਚ?
ਕਿ ਮਤਲਬ ਆਪਣੇ ਮਾਂ ਬਾਪ ਦੀ ਕਦਰ ਕਰਨੀ ਚਾਹੀਦੀ ਹੈ ਹਰ ਇੱਕ ਬੱਚੇ ਨੂੰ।
ਕੀ ਕਹਿਣਾ ਚਾਹੋਗੇ Ludhiana ਵਾਸੀਆਂ ਫਿਲਮ ਵਾਸਤੇ?
ਕਿ ਸਾਰੇ ਇੱਕ ਵਾਰੀ ਆ ਕੇ ਜ਼ਰੂਰ ਮੂਵੀ ਦੇਖਣ।
ਠੀਕ ਹੈ ਭਾਈ, ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਸੀ ਜੀ, ਬਹੁਤ ਸੋਹਣੀ ਫੈਮਿਲੀ ਮੂਵੀ ਸੀ, ਦੇਖਣ ਵਾਲੀ ਮੂਵੀ ਹੈ, ਬਹੁਤ ਮਜ਼ੇਦਾਰ ਸੀਨ ਸੀਗੇ।
ਤੁਹਾਨੂੰ ਬੈਸਟ ਕੀ ਲੱਗਿਆ ਪੂਰੀ ਫਿਲਮ ਦੇ ਵਿੱਚ?
ਬੈਸਟ ਰਿਲੇਸ਼ਨ ਦਿਖਾਇਆ ਹੈ, ਸਾਰੇ ਰਿਲੇਸ਼ਨ ਨੂੰ ਬਾਖੂਬੀ ਦਿਖਾਇਆ ਹੈ ਪਿਕਚਰ 'ਚ, ਇੱਕ ਮੂਵੀ 'ਚ ਹੀ ਸਾਰੇ ਰਿਲੇਸ਼ਨ ਦਿਖਾਤੇ ਉਹਨਾਂ ਨੇ। ਬਹੁਤ ਵਧੀਆ ਮੂਵੀ ਸੀਗੀ, ਪਰਿਵਾਰਾਂ ਨਾਲ ਆ ਕੇ ਦੇਖਣੀ ਚਾਹੀਦੀ ਹੈ।
ਤੁਹਾਨੂੰ ਸਭ ਤੋਂ ਵਧੀਆ ਕਿਰਦਾਰ ਕਿਹਦਾ ਲੱਗਿਆ ਸਾਰੇ ਐਕਟਰਾਂ 'ਚ?
ਸਭ ਤੋਂ ਵਧੀਆ ਗੁਰਪ੍ਰੀਤ ਘੁੱਗੀ ਜੀ ਦਾ ਕਿਰਦਾਰ ਸਭ ਤੋਂ ਬੈਸਟ।
ਉਹਨਾਂ ਨੇ ਕਿਹੜੀ ਚੀਜ਼ ਗੱਲ ਜਿਹੜੀ ਤੁਹਾਨੂੰ ਯਾਰ ਨਾਲ ਲੈ ਕੇ ਜਾ ਰਹੇ ਹੋ ਤੁਸੀਂ?
ਉਹਨਾਂ ਤੋਂ ਵੱਡਿਆਂ ਦੀ ਕਦਰ ਕਰਨਾ, ਵੱਡਿਆਂ ਦੀ ਕਦਰ ਕਰੋ, ਰਿਸ਼ਤਿਆਂ ਦੀ ਕਦਰ ਕਰੋ, ਬਹੁਤ ਜ਼ਰੂਰੀ ਹੈ।
5 ਚੋਂ ਕਿੰਨੇ ਸਟਾਰ ਦੋਗੇ?
5 ਚੋਂ 10 ਸਟਾਰ ਦਿਆਂਗੇ ਜੀ।
Ludhiana ਵਾਸੀਆਂ ਜਾਂਦੇ ਤੇ ਕੀ ਕਹੋਗੇ?
ਬਿਲਕੁਲ ਜ਼ਰੂਰ ਦੇਖਣ ਆਓ ਸਾਰੇ, ਬੈਸਟ ਮੂਵੀ ਅੱਜ ਤੱਕ ਦੀ ਬੈਸਟ ਮੂਵੀ ਹੈ, ਜ਼ਰੂਰ ਦੇਖਣ ਆਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ। ਮੈਂ ਕੈਲਗਰੀ ਕੈਨੇਡਾ ਤੋਂ ਆਈ ਹਾਂ ਅਤੇ ਇੱਥੇ ਆ ਕੇ, ਉੱਥੇ ਅਜੇ ਪਿਕਚਰ ਸਟਾਰਟ ਨਹੀਂ ਸੀ ਹੋਈਆਂ ਅਤੇ ਜਦੋਂ ਇੱਥੇ ਆ ਕੇ ਤਾਂ ਇੱਥੇ ਆ ਕੇ ਰਿਲੀਜ਼ ਹੋ ਗਈ, ਤਾਂ ਮੈਂ ਕਿਹਾ ਵੀ ਮੈਂ ਸਭ ਤੋਂ ਪਹਿਲਾਂ ਪਿਕਚਰ ਹੀ ਦੇਖਣੀ ਹੈ। ਅਤੇ ਪਿਕਚਰ ਮੈਨੂੰ ਇੰਟਰਵਲ ਤੱਕ ਬਹੁਤ ਹੀ ਅੱਛੀ ਲੱਗੀ।
ਕਿੱਦਾਂ ਲੱਗੀ ਫਿਲਮ?
ਮੈਂ ਅੱਗੇ ਵੀ ਸੋਚਦੀ ਹੁੰਦੀ ਸੀ ਵੀ ਲੋਕ ਕਾਰਾਂ ਉੱਪਰ ਲਿਖਦੇ ਨੇ ਇਹ ਵੀ ਦਾਤ ਤੇਰੀ ਦਾਤਾਰ, ਪਰ ਜਦੋਂ ਅਸੀਂ ਇਹਦੇ ਅਰਥ ਪੜ੍ਹੇ ਹੋਏ ਸੀ ਵੀ ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਈ ਖਾਏ, ਲੋਕਾਂ ਨੂੰ ਇਹਦਾ ਅਰਥ ਹੀ ਨਹੀਂ ਪਤਾ ਸੀ, ਐਵੇਂ ਹੀ ਕਾਰਾਂ ਉੱਤੇ ਲਿਖ ਦਿੰਦੇ ਸੀ। ਮੈਨੂੰ ਲੱਗਦਾ ਇਹ ਲੋਕਾਂ ਨੂੰ ਹੁਣ ਗੁੱਡ ਮੈਸੇਜ ਮਿਲਿਆ ਹੋਏਗਾ ਵੀ ਵਾਕਿਆ ਹੀ ਸਾਨੂੰ ਇਹ ਕਾਰਾਂ ਉੱਪਰ ਇਹ ਚੀਜ਼ ਨਹੀਂ ਲਿਖਣੀ ਚਾਹੀਦੀ। ਇਹ ਤਾਂ ਸਾਨੂੰ ਦੁੱਖਾਂ ਸੁੱਖਾਂ ਦਾ ਦੱਸਿਆ ਗਿਆ ਹੈ ਵੀ ਸਾਨੂੰ ਉਹਦੇ ਦੁੱਖਾਂ ਸੁੱਖਾਂ ਨੂੰ ਹੀ ਅਪਣਾਉਣਾ ਚਾਹੀਦਾ ਅਤੇ ਇਹ ਉਹਦੀ ਦਾਤ ਹੀ ਹੈ, ਇਸ ਕਰਕੇ ਸਾਨੂੰ ਉਸਨੂੰ ਜ਼ਰੂਰ ਅਪਣਾਉਣਾ ਚਾਹੀਦਾ।
ਅੱਛਾ, ਕਿੰਨੇ ਪ੍ਰਵਾਸੀ ਉੱਥੇ ਇੱਦਾਂ ਦੇ ਹੈਗੇ ਨੇ ਜਿੱਦਾਂ ਦੀ ਮੂਵੀ ਦਿਖਾਈ ਗਈ ਹੈ, ਇੱਕ ਸਮੇਂ ਤੇ ਉਹ ਬਾਹਰ ਵਿਦੇਸ਼ ਚਲਾ ਜਾਂਦਾ ਫਿਲਮ 'ਚ, ਹੈ ਨਾ, ਤੇ ਉਸ ਤੋਂ ਬਾਅਦ ਉਹ ਪੈਸੇ ਕਮਾਉਂਦੇ ਨੇ, ਫਿਰ ਜਦੋਂ ਉਹਦਾ ਕੋਈ ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਬੱਚੇ ਉੱਦਾਂ ਹੀ ਉਸੇ ਜੂਨ 'ਤੇ ਬੱਚੇ ਪਹੁੰਚ ਜਾਂਦੇ ਨੇ, ਉਹ ਵੀ ਕਹਿੰਦੇ ਕਿ ਸਾਡੇ ਕੋਲ ਮਾਪਿਆਂ ਲਈ ਟਾਈਮ ਨਹੀਂ ਹੈਗਾ ਹੁਣ, ਅਸੀਂ ਵੀ ਬਿਜ਼ੀ ਹਾਂ, ਜਿੱਦਾਂ ਦਿਖਾਇਆ ਜਾ ਰਿਹਾ।
ਅਤੇ ਹਾਂਜੀ, ਨਹੀਂ ਹੈ।
ਕਿੰਨੀ ਮਿਹਨਤ ਹੈ ਬਾਹਰ?
ਕਾਫੀ, ਮੇਰੇ ਖਿਆਲ ਕਾਫੀ ਬੱਚੇ ਹੈਗੇ ਨੇ ਇਹੋ ਜਿਹੇ ਵੀ ਜਿਹੜੇ ਨਹੀਂ ਕਰਦੇ, ਪਰ ਬਹੁਤ ਬੱਚੇ ਐਸੇ ਵੀ ਨੇ ਵੀ ਜਿਹੜੇ ਮਾਂ ਬਾਪ ਦੀ, ਕਿਉਂਕਿ ਜਦੋਂ ਮਾਂ ਬਾਪ ਨੇ ਛੋਟੇ ਹੁੰਦੇ ਹੀ ਉਹਨਾਂ ਦੀ ਖੂਬ ਕੇਅਰ ਕੀਤੀ ਹੋਵੇ, ਜੋ ਅਸੀਂ ਬੱਚਿਆਂ ਨੂੰ ਛੋਟੇ ਹੁੰਦੇ ਉਹਨਾਂ ਦੀ ਝੋਲੀ 'ਚ ਪਾਇਆ, ਸਾਨੂੰ ਉਹੀ ਵਾਪਸ ਮਿਲਦਾ ਬੁਢਾਪੇ 'ਚ ਆ ਕੇ ਸਾਨੂੰ ਉਹੀ ਵਾਪਸ ਮਿਲਦਾ। ਮੈਨੂੰ ਇੰਨਾ ਕੁ ਪਤਾ ਵੀ ਮੈਂ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਬਹੁਤ ਮਿਹਨਤ ਨਾਲ ਪੜ੍ਹਾਇਆ, ਉਹਨਾਂ ਨੂੰ ਉਹਨਾਂ ਦਾ ਪਿਆਰ ਵੀ ਦਿੱਤਾ ਔਰ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਣ ਵੀ ਜਾਂਦੀ ਸੀ, ਧਾਰਮਿਕ ਵੀ ਪੜ੍ਹਾਉਂਦੀ ਸੀ, ਪੰਜਾਬੀ ਵੀ ਪੜ੍ਹਾ, ਪਰ ਬੱਚਿਆਂ ਨੂੰ ਟਾਈਮ ਜ਼ਰੂਰ ਦਿੰਦੀ ਸੀ। ਅੱਜ ਮੇਰੇ ਬੱਚੇ ਨੌਕਰੀ ਜੇ ਕੈਨੇਡਾ ਵਿੱਚ ਕਰ ਰਹੇ ਨੇ ਤਾਂ ਉਹ ਸਾਨੂੰ ਵੀ ਟਾਈਮ ਜ਼ਰੂਰ ਦਿੰਦੇ ਨੇ। ਅਤੇ ਮੈਨੂੰ ਲੱਗਦਾ ਵੀ ਜਿਹੜੇ ਬੱਚਿਆਂ ਨੇ ਜਾਂ ਮਾਂ ਬਾਪ ਨੇ ਆਪਣੇ ਬੱਚਿਆਂ ਦੀ ਕੇਅਰ ਪਹਿਲਾਂ ਨਹੀਂ ਕੀਤੀ ਅਤੇ ਜੇ ਉਹੀ ਬੱਚੇ ਉਹਨਾਂ ਨੂੰ ਅੱਗੋਂ ਉਹਨਾਂ ਦੀ ਝੋਲੀ 'ਚ ਪਾ ਰਹੇ ਨੇ, ਅਤੇ ਇਸ ਨੂੰ ਦੇਖ ਕੇ ਗੁੱਡ ਮੈਸੇਜ ਬੱਚਿਆਂ ਨੂੰ ਇਹ ਮਿਲਿਆ ਹੋਏਗਾ ਕਿ ਉਹਨਾਂ ਨੂੰ ਵੀ ਛੋਟੇ ਹੁੰਦਿਆਂ, ਜਦੋਂ ਬੱਚੇ ਛੋਟੇ ਨੇ, ਪੇਰੈਂਟਸ ਨੂੰ ਉਹਨਾਂ ਦੀ ਕੇਅਰ ਕਰਨੀ ਚਾਹੀਦੀ ਹੈ। ਉਹੀ ਉਹਨਾਂ ਦੀ ਝੋਲੀ ਵਿੱਚ ਇਹ ਪੈ ਜਾਂਦਾ ਹੈ ਕਿ ਬੱਚੇ ਫਿਰ ਉਹਨਾਂ ਪੇਰੈਂਟਸ ਦੀ ਕੇਅਰ ਕਰਦੇ ਨੇ। ਇਹ ਦੋਨਾਂ ਵਾਸਤੇ ਮੈਸੇਜ ਹੈ, ਪੇਰੈਂਟਸ ਵਾਸਤੇ ਵੀ ਅਤੇ ਬੱਚਿਆਂ ਵਾਸਤੇ ਵੀ ਗੁੱਡ ਮੈਸੇਜ ਹੈ।
ਬਹੁਤ ਅੱਛੀ ਹੈ ਸਰ, ਫੈਮਿਲੀ ਦੇ ਨਾਲ ਦੇਖਣ ਵਾਲੀ ਹੈ ਤੇ ਪਰਮਾਤਮਾ ਦੇ ਨਾਲ ਜੁੜ, ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ ਹੈ।
ਅੱਛਾ, ਫਿਲਮ ਦੇ ਕੀ ਖਾਸ ਜਿਹੜਾ ਦਰਸ਼ਕਾਂ ਨੂੰ ਲੈ ਕੇ ਸਿਨੇਮਾ ਘਰ ਤੱਕ ਲੈ ਕੇ ਆ ਰਹੀ ਹੈ ਹੱਦ ਤੱਕ?
ਇਹਦੇ 'ਚ ਫੈਮਿਲੀ ਨੂੰ ਮਤਲਬ ਆਪਾਂ ਇੰਪੋਰਟੈਂਸ ਕਿੱਦਾਂ ਦੇਣੀ ਆ, ਬੱਚਿਆਂ ਨੂੰ ਕਿੱਦਾਂ ਇੰਪੋਰਟੈਂਸ ਦੇਣੀ ਆ, ਬੱਚਿਆਂ ਨੂੰ ਅਸੀਂ ਟਾਈਮ ਦੇਣਾ ਆ, ਹੈ ਨਾ, ਇਸ ਕਰਕੇ।
ਬੈਸਟ ਕਿਰਦਾਰ ਤੁਹਾਨੂੰ ਫਿਲਮ ਦੇ ਵਿੱਚ ਕਿੱਦਾਂ ਲੱਗਿਆ ਸਭ ਤੋਂ ਅੱਛਾ ਸਪੋਰਟਿਵ ਕਿਰਦਾਰ?
ਓਬਵੀਅਸਲੀ ਗੁਰਪ੍ਰੀਤ ਘੁੱਗੀ ਜੀ, ਉਹਨਾਂ ਦੇ ਕਿਰਦਾਰ ਤੋਂ ਇਹੀ ਹੈ ਜੀ ਕਿ ਸਾਨੂੰ ਕਿਸੇ ਦੇ ਨਾਲ ਕੋਈ ਗਰਜਿਸ ਨਹੀਂ ਰੱਖਣੇ ਚਾਹੀਦੇ ਆਪਣੇ ਮਨ ਦੇ ਵਿੱਚ, ਹੈ ਨਾ। ਜੋ ਹੈ ਸਾਡੀ ਫੈਮਿਲੀ ਹੈ, ਸਾਡੇ ਆਸ-ਪਾਸ ਦੇ ਲੋਕ ਨੇ, ਸਭ ਦੇ ਨਾਲ ਪਿਆਰ ਦੇ ਨਾਲ ਸਭ ਦੇ ਲਈ ਭਲਾ ਮੰਗਣਾ।
ਪੰਜ ਚੋਂ ਕਿੰਨੇ ਸਟਾਰ ਦਵੋਗੇ?
ਓਬਵੀਅਸਲੀ 5।
ਔਰ Ludhiana ਵਾਸੀਆਂ ਨੂੰ ਕੀ ਕਹੋਗੇ ਫਿਲਮ ਵਾਸਤੇ?
ਮਸਟ ਵਾਚ ਮੂਵੀ ਹੈ, ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ ਸਪੈਸ਼ਲੀ ਨਾਲ ਦਿਖਾ ਕੇ।
ਠੀਕ ਹੈ।
ਬਹੁਤ ਵਧੀਆ ਫਿਲਮ ਹੈ, ਬਹੁਤ ਵਧੀਆ ਫਿਲਮ ਹੈ ਜੀ ਇਹ, ਤੇ ਫੈਮਿਲੀ ਨਾਲ ਦੇਖਣ ਵਾਲੀ ਹੈ, ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ।
ਹਾਂਜੀ, ਕੀ ਨਾਂ ਤੁਹਾਡਾ?
ਪੇਰੈਂਟਸ ਨੂੰ ਟਾਈਮ ਕਿੱਦਾਂ ਦੇਣਾ ਹੈ, ਵੱਡੇ ਹੋ ਕੇ ਅਕਸਰ ਬੱਚੇ ਆਪਣੇ ਪੇਰੈਂਟਸ ਨੂੰ ਟਾਈਮ ਨਹੀਂ ਦਿੰਦੇ, ਤੇ ਉਹਨਾਂ ਲਈ ਇਹ ਫਿਲਮ ਬਹੁਤ ਜ਼ਰੂਰੀ ਦੇਖਣੀ ਹੈ। ਤੇ ਕੁਝ ਪੇਰੈਂਟਸ ਜਿਹੜੇ ਛੋਟੇ ਹੁੰਦੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ, ਉਹਨਾਂ ਲਈ ਵੀ ਇਹ ਫਿਲਮ ਦੇਖਣੀ ਚਾਹੀਦੀ ਹੈ, ਉਹਨਾਂ ਨੂੰ ਵੀ ਦੇਖਣੀ ਚਾਹੀਦੀ ਹੈ ਫਿਲਮ।
ਪੰਜ ਚੋਂ ਕਿੰਨੇ ਸਟਾਰ ਦਵੋਗੇ?
5 ਚੋਂ 5 ਹੈ ਜੀ।
ਔਰ Ludhiana ਵਾਸੀਆਂ ਨੂੰ ਕੀ ਕਹੋਗੇ ਵੀ ਜਿਹਨਾਂ ਨੇ ਫਿਲਮ ਨਹੀਂ ਦੇਖੀ ਹਾਲੇ ਤੱਕ?
ਜ਼ਰੂਰ ਦੇਖਣ ਆਓ, you will enjoy the movie, specially the ardaas at the end.
अच्छी थी।
क्या खास थे मूवी में, क्या अच्छा लगा आपको?
उसमें फैमिली की इम्पोर्टेंस, ऐसी बहुत अच्छी मॉरल स्टोरीज अच्छी लगी मुझे।
अब आप अपनी फैमिली का ध्यान रखो, मम्मा पापा का ध्यान रखोगे?
हाँ जी।
हैं?
हाँ जी।
चलो बेटा, आपको क्या फिल्म ऐसी लगी?
अच्छी लगी थी।
क्या सीखने को मिला फिल्म से?
वहाँ पर लोगों के साथ मिलजुल कर रहना चाहिए और वाहेगुरु का सत्कार करना चाहिए।
अब आप अपने मम्मा पापा का जो है सब ध्यान रखोगे?
हाँ।
ਇੱਕ ਮੈਸੇਜ ਦਿੱਤਾ ਗਿਆ ਪੇਰੈਂਟਸ ਵਾਸਤੇ ਵੀ ਕਿ ਆਪਣੇ ਬੱਚਿਆਂ ਦਾ ਮਤਲਬ ਟਾਈਮ ਦੇਣਾ ਚਾਹੀਦਾ ਅਤੇ ਵੱਡਿਆਂ ਵਾਸਤੇ ਵੀ ਹੈ ਕਿ ਉਹਨਾਂ ਦੀ ਵੀ ਕੇਅਰ ਕਰਨੀ ਚਾਹੀਦੀ ਹੈ ਜਦੋਂ ਵਿਆਹ ਹੋ ਜਾਵੇ ਜਾਂ ਮਾਂ ਪਿਓ ਨੂੰ ਅਲੱਗ ਨਹੀਂ ਰੱਖਣਾ ਚਾਹੀਦਾ ਅਤੇ ਮਿਲ ਜੁਲ ਕੇ ਰਹਿਣਾ ਚਾਹੀਦਾ।
ਅੱਛਾ, ਤੁਸੀਂ ਮੈਂ ਦੇਖਿਆ ਬੱਚਿਆਂ ਨੂੰ ਨਾਲ ਲੈ ਕੇ ਆਏ, ਬੱਚਿਆਂ ਨੂੰ ਸਿੱਖ ਕੇ ਬਹੁਤ ਮਤਲਬ ਕਹਿ ਲਓ ਪ੍ਰਭਾਵਿਤ ਹੋਏ ਨੇ ਫਿਲਮ ਦੇਖ ਕੇ।
ਹਾਂਜੀ, ਬੱਚੇ ਪੂਰੀ ਫਿਲਮ 'ਚ ਇਹ ਦੇਖ ਰਹੇ ਸੀ ਮੰਮਾ ਵੱਲ ਕਿ ਮੈਸੇਜ ਦਿੱਤਾ ਗਿਆ ਇੱਕ ਕਿ ਅੱਗੋਂ ਤੋਂ ਅਸੀਂ ਵੀ ਇੱਦਾਂ ਹੀ ਕਰਾਂਗੇ ਜਾਂ ਕਿ ਪੇਰੈਂਟਸ ਨੂੰ ਵੀ ਟਾਈਮ ਦੇਣਾ ਚਾਹੀਦਾ ਬੱਚਿਆਂ ਨੂੰ।
ਕੀ ਮੈਸੇਜ ਮਿਲਦਾ ਬੱਚਿਆਂ ਵਾਸਤੇ, ਕੀ ਮੈਸੇਜ ਹੈ?
ਜਦੋਂ ਬੱਚੇ ਛੋਟੇ ਹੁੰਦੇ ਆ, ਬੱਚਾ ਆਉਂਦਾ ਖੇਡਣ ਵਾਸਤੇ ਮਾਂ ਪਿਓ ਨਾਲ ਅਤੇ ਮਾਂ ਪਿਓ ਕਹਿੰਦੇ ਨਹੀਂ ਹਾਲੇ ਟਾਈਮ ਨਹੀਂ, ਆਪਾਂ ਕੰਮ ਕਰ ਰਹੇ ਹਾਂ। ਪਰ ਬੱਚਿਆਂ ਨੂੰ, ਪੇਰੈਂਟਸ ਨੂੰ ਵੀ ਇਹੀ ਸਿੱਖਣ ਨੂੰ ਮਿਲਿਆ ਕਿ ਨਹੀਂ, ਬੱਚਿਆਂ ਨੂੰ ਵੀ ਟਾਈਮ ਦੇਣਾ ਚਾਹੀਦਾ, ਸਿਰਫ ਫੋਨ 'ਚ ਜਾਂ ਕੰਮ 'ਚ ਨਹੀਂ ਲੱਗੇ ਰਹਿਣਾ ਚਾਹੀਦਾ।
ਅੱਛਾ, ਕਿਹੜੇ ਕਿਹੜੇ ਕਿਰਦਾਰ ਨੇ ਜਿਹੜਾ ਮੂਵੀ ਤੁਹਾਨੂੰ ਬਹੁਤ ਸੋਹਣੇ ਲੱਗੇ ਨੇ ਫਿਲਮ ਦੇ ਵਿੱਚ? ਗਿੱਪੀ ਗਰੇਵਾਲ
ਕਿਰਦਾਰ ਤਾਂ ਸਾਰੇ ਹੀ ਅੱਛੇ ਹੈ। ਗਿੱਪੀ ਗਰੇਵਾਲ ਦਾ ਹੈ, ਮਤਲਬ ਸਟਾਰਟਿੰਗ 'ਤੇ ਉਹਨੇ ਆਪਣੇ ਪਾਪਾ ਦੀ ਵੈਲਿਊ ਨਹੀਂ ਸਮਝੀ, ਪਰ ਐਂਡ 'ਤੇ ਉਹਨੂੰ ਪਤਾ ਲੱਗ ਗਿਆ ਕਿ ਪੇਰੈਂਟਸ ਦੀ ਮਤਲਬ।
ਔਰ ਗੋਪੀ ਘੁੱਗੀ ਜੀ ਦਾ?
ਉਹਨਾਂ ਨੇ ਤਾਂ ਐਂ ਹੀ ਹੈ ਕਿ ਸਾਰਿਆਂ ਨੂੰ ਹੀ ਸੀਖ ਦਿੱਤੀ ਹੈ, ਸਾਰਿਆਂ ਨੂੰ ਮੈਸੇਜ ਅੱਛਾ ਹੀ ਦਿੱਤਾ ਕਿ ਸਭ ਮਤਲਬ ਮਿਲ ਕੇ ਰਹਿਣ। ਉਹਨਾਂ ਨੇ ਸਾਰਿਆਂ ਨੂੰ ਇਹੀ ਮੈਸੇਜ ਦਿੱਤਾ।
ਠੀਕ ਹੈ, ਕੀ ਨਾਲ ਲੈ ਕੇ ਜਾ ਰਹੇ ਹੋ ਸੀਖ ਫਿਲਮ ਦੇਖਣ ਤੋਂ ਬਾਅਦ?
ਸੀਖ ਇਹੀ ਲੈ ਕੇ ਜਾ ਰਹੇ ਕਿ ਬਸ ਵੱਡਿਆਂ ਦੀ ਕਦਰ ਕਰੋ, ਬੱਚਿਆਂ ਨੂੰ ਵੀ ਪਿਆਰ ਦਿਓ, ਨਾਲ ਮਿਲ ਜੁਲ ਕੇ ਰਹੋ ਬਸ।
ਠੀਕ ਹੈ, Ludhiana ਵਾਸੀਆਂ ਨੂੰ ਕੀ ਕਹੋਗੇ ਜਾਂਦੇ ਜਾਂਦੇ?
ਲੁਧਿਆਣੇ ਵਾਸੀ ਨੂੰ ਇਹੀ ਹੈ ਕਿ ਇਹ ਮਸਟ ਮੂਵੀ ਹੈ, ਦੇਖੋ ਸਾਰੇ ਅਤੇ ਅੱਛਾ ਮੈਸੇਜ ਹੈ।
ਪੰਜ ਚੋਂ ਕਿੰਨੇ ਸਟਾਰ ਦੋਗੇ?
5।
हाँ जी।
क्या नाम है आपका?
दीपिका।
दीपा जी, मूवी कैसी लगी आपको?
मूवी तो बहुत ही अच्छी थे, सारे करैक्टर्स ही बड़े अच्छे थे उनमें और उससे हमें काफ़ी कुछ सीखने को मिलता है कि सबकी हमें वैल्यू करनी चाहिए, अपने टाइम की भी और बड़ों की भी। जो भी हम फैमिली में रहते हैं तो हमें हर एक का सोचना चाहिए, हर एक को टाइम देना चाहिए कि सब अपनी अपनी जगह सही होते हैं और
अच्छा, बड़ों के साथ साथ बड़ों को तो बहुत कुछ सीखने को मिला ही है, जैसे आप कह रहे हो, बच्चे भी कह रहे हैं कि हमें भी कुछ सीखने को मिला है।
हाँ जी, बच्चों को तो, बच्चों के लिए ही तो हम आए हैं कि बच्चों को ये है कि पेरेंट्स का उनको वैल्यू करनी चाहिए कि जो इनका टाइम है ये भी अगर निकल गया दोबारा ये टाइम नहीं आएगा। हमारे लिए भी जो अभी ये हैं तो वो हमें भी ये टाइम नहीं मिलेगा ना।
ठीक है, तो आपको सबसे अच्छा किरदार किसका लगा फिल्म में देखने के बाद?
मेरे को तो गिप्पी का ही लगा, क्योंकि उनको पहले पहले अपने फादर सही नहीं लग रहे थे। उनको लगता था कि ये वो अपनी ही मनवाने की कर रहा था। तो उनको धीरे धीरे जब वो पापा के पास आया, उनको इधर उधर बैठ के या उनके साथ टाइम स्पेंड करके उनकी वैल्यू पता लगी।
तो Ludhiana में से क्या कहना चाहेंगे आप?
कि ये मूवी सबको ज़रूर देखनी चाहिए।
ਠੀਕ ਹੈ, 5 ਚੋਂ ਕਿੰਨੇ ਸਟਾਰ ਦੇਂਗੇ?
5।
ਸੋ ਦੋਸਤੋ, ਦੇਖਿਆ Ludhiana ਵਾਸੀਆਂ ਦਾ Ludhiana ਅਰਦਾਸ ਮੂਵੀ ਦੇਖਣ ਤੋਂ ਬਾਅਦ ਸਾਫ਼ ਤੌਰ ਤੇ ਇਹ ਕਹਿਣਾ ਸੀਗਾ ਕਿ ਮੂਵੀ ਜਿਹੜੀ ਹੈ ਬਹੁਤ ਵੱਡਾ ਮੈਸੇਜ ਜਿਹੜਾ ਵੱਡਿਆਂ ਨੂੰ ਤਾਂ ਦਿੰਦੀ ਦਿੰਦੀ ਹੈ, ਲੇਕਿਨ ਬੱਚਿਆਂ ਨੂੰ ਵੀ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਦਾ ਮੈਸੇਜ ਦੇ ਰਹੀ ਕਿ ਸਾਨੂੰ ਆਪਣੇ ਫਾਦਰ ਮਦਰ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ। ਔਰ ਬੱਚਿਆਂ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਕਿਹਾ ਗਿਆ ਕਿ ਤੁਹਾਨੂੰ ਜਦੋਂ ਤੁਹਾਡੇ ਬੱਚੇ ਛੋਟੇ ਹੁੰਦੇ ਨੇ, ਉਸ ਸਮੇਂ ਤੁਹਾਨੂੰ ਵੀ ਆਪਣੇ ਬੱਚੇ ਦੀ ਪੂਰੀ 100% ਕੇਅਰ ਕਰਨੀ ਚਾਹੀਦੀ ਹੈਗੀ ਹੈ। ਸੋ ਅਗਰ ਤੁਸੀਂ ਵੀ ਅਰਦਾਸ ਮੂਵੀ ਨਹੀਂ ਦੇਖੀ ਤਾਂ ਇੱਕ ਵਾਰੀ ਜ਼ਰੂਰ ਦੇਖੋ, ਜਿਸ ਪ੍ਰਕਾਰ ਦੇ ਨਾਲ ਇਸ ਵਾਰੀ ਰਿਵਿਊ ਜਿਹੜੇ ਨੇ ਫਿਲਮ ਲੈ ਕੇ ਕੀਤੇ ਜਾ ਰਹੇ ਹੈਗੇ ਨੇ। ਔਰ ਅਗਰ ਗੱਲ ਕਰੀਏ ਰਿਵਿਊ ਦੀ ਤਾਂ ਕਿਸੇ ਨੇ 3 ਸਟਾਰ ਦਿੱਤਾ, ਕਿਸੇ ਨੇ 4 ਸਟਾਰ ਦਿੱਤਾ, ਕਿਸੇ ਨੇ 5 ਸਟਾਰ, ਲੇਕਿਨ Ludhiana ਲਾਈਵ ਦੀ ਟੀਮ ਵੱਲੋਂ ਫਿਲਮ ਨੂੰ 3.5 ਸਟਾਰ ਦਿੱਤੇ ਜਾਂਦੇ ਨੇ। ਅਗਲੇ ਹਫਤੇ ਫਿਰ ਮਿਲਦੇ ਹਾਂ ਇੱਕ ਨਵੀਂ ਫਿਲਮ ਦੇ ਰਿਵਿਊ ਦੇ ਨਾਲ। ਤਦ ਤੱਕ ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana ਲਾਈਵ ਦੇ।